ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੁੱਦਾ ਫਿਰ ਲੱਖੇ ਸਿਧਾਣੇ ਦੇ ਨਾਲ ਆ। ਲੱਖਾ ਸਿਧਾਣਾ ਪਹਿਲਾਂ ਮੌੜ ਹਲਕੇ ਦੇ ਵਿੱਚੋਂ ਖੜਾ ਹੋਇਆ, ਜਿੱਥੇ ਕਾਫੀ ਮਾਤਰਾ ਦੇ ਵਿੱਚ ਉਹਨੇ ਵੋਟਾਂ ਲਈਆਂ, ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਲੈ ਗਈਆਂ। ਚਾਹੇ ਜਿੱਤ ਨਹੀਂ ਹੋ ਪਾਈ, ਪਰ ਇੱਕ ਜਿੱਤ ਦੇ ਅਸਾਰ ਦੇ ਬਰਾਬਰ ਪਹੁੰਚ ਗਿਆ ਸੀ। ਪਰ ਲੱਖਾ ਸਿਧਾਣੇ ਨੂੰ ਹੁਣ ਕਹਿੰਦੇ ਜੀ ਟਿਕਟ ਦੀ ਪੱਕੀ ਕਨਫਰਮ ਸੀਟ ਮਿਲ ਗਈ ਆ ਬਠਿੰਡਾ ਤੋਂ। ਬਠਿੰਡੇ ਵਾਲੇ ਤਾਂ ਬਾਅਦ ਚੋਂ ਦੇਖਣਗੇ, ਪਹਿਲਾਂ ਹਲਕਾ ਮੌੜ ਦੇ ਇਹ ਸਵਾਲ ਆ, ਜ਼ਿਲ੍ਹਾ ਤਾਂ ਚਲੋ ਬਠਿੰਡਾ ਹੀ ਆਉਂਦਾ ਮੌੜ ਨੂੰ, ਕਿ ਲੱਖਾ ਸਿਧਾਣਾ ਇਲੈਕਸ਼ਨਾਂ ਤੋਂ ਬਾਅਦ, ਵੋਟਾਂ ਲੈਣ ਤੋਂ ਬਾਅਦ ਕਿੰਨੇ ਕੁ ਵਾਰੀ, ਕਿੰਨੇ ਕੁ ਪਿੰਡਾਂ ਦਾ ਉਹਨੇ ਦੌਰਾ ਕੀਤਾ। ਇੱਕ ਇੱਕ ਪਿੰਡ ਦੇ ਲੋਕ ਇਹ ਪੁੱਛਦੇ, ਅੱਜ ਸਵਾਲ ਪੁੱਛਦੇ ਆ ਕਿ ਲੱਖਾ ਸਿਧਾਣਾ ਸਾਡੇ ਕੋਲ ਕਿਉਂ ਨਹੀਂ ਆਉਂਦਾ। ਉਹੀ ਲੀਡਰ ਵਾਲੀ ਗੱਲ ਲੱਖੇ ਨੇ ਕਰਤੀ ਕਿ ਵੋਟਾਂ ਲੈਣ ਵਾਰੀ ਘਰੇ ਆਪ ਵੀ ਗਿਆ, ਆਪਦੇ ਮੈਂਬਰ ਵੀ ਭੇਜੇ, ਫੈਮਿਲੀ ਦੇ ਬੰਦੇ ਵੀ ਗਏ, ਯਾਰ ਦੋਸਤ ਵੀ ਭੇਜੇ। ਇਹੋ ਜਿਹੀ ਗੱਲ ਨਹੀਂ, ਅਸੀਂ ਵੀ ਸਪੋਰਟ ਕੀਤੀ ਹੈ, ਅਸੀਂ ਵੀ ਨਾਲ ਰਹੇ ਹਾਂ, ਅਸੀਂ ਵੀ ਉਹਦੀਆਂ ਜੋ ਵੀ ਰੈਲੀਆਂ 'ਚ ਸ਼ਾਮਲ ਹੋਏ ਹਾਂ, ਠੀਕ ਹੈ। ਤੇ ਪਰ ਗੱਲ ਦੁੱਖ ਲੱਗਦਾ ਇਸ ਗੱਲ ਦਾ ਕਿ ਯਾਰ ਜਿਹੜੇ ਲੋਕ ਤੇਰੇ ਨਾਲ ਇੰਨੀਆਂ ਵੋਟਾਂ ਪਵਾਈਆਂ ਜਾਂ ਤੇਰੇ ਨਾਲ ਸਪੋਰਟ ਕੀਤੀ, ਲੋਕਾਂ ਨੂੰ ਕਹਿ ਕਹਾ ਕੇ ਕਿ ਬਾਈ ਲੱਖੇ ਨੂੰ ਜਿਤਾਉਣਾ, ਲੱਖੇ ਨੂੰ ਜਿਤਾਉਣਾ, ਜਿੱਤ ਹਾਰ ਬਾਅਦ ਦੀ ਗੱਲ ਆ, ਪਹਿਲੀ ਗੱਲ ਆ ਕਿ ਆਪਾਂ ਕੰਮ ਕੀ ਕਰਨਾ, ਵੋਟਾਂ ਕਿਸ ਬਿਹਾਫ ਤੇ ਲੈ ਰਹੇ ਆ। ਮੈਂ ਕੁਝ ਕੁ ਸ਼ਰਤਾਂ ਲੱਖੇ ਨੂੰ ਰੱਖੀਆਂ ਸੀ ਕਿ ਇੱਕ ਤਾਂ ਮੈਨੂੰ ਜਿੰਨੇ ਬੱਚੇ ਕਾਲਜ ਦੇ ਵਿੱਚ ਪੜ੍ਹਦੇ ਆ, ਗਰੀਬ ਘਰਾਂ ਦੇ ਆ, ਮੈਂ ਉਹਨਾਂ ਦੀਆਂ ਫੀਸਾਂ ਮਾਫ ਕਰਵਾਉਣੀਆਂ ਚਾਹੁੰਦਾ, ਕਿਉਂਕਿ ਇਹ ਕਾਫੀ ਟਾਈਮ ਪ੍ਰਧਾਨ ਰਿਹਾ ਟੀਪੀਡੀ ਮਾਲਵਾ ਕਾਲਜ ਦਾ ਫੂਲ ਦੇ ਵਿੱਚ। ਮੈਨੂੰ ਇੱਕ ਬੇਨਤੀ ਇਹ ਕੀਤੀ ਸੀ, ਇੱਕ ਤਾਂ ਜਿੰਨੇ ਗਰੀਬ ਬੱਚੇ ਆਪਣੇ ਆਸ-ਪਾਸ ਪਿੰਡਾਂ ਦੇ, ਵੀ ਵੀਰ ਮੇਰਿਆ ਸਾਰਿਆਂ ਦੀ ਸਿੱਖਿਆ ਜਿਹੜੀ ਉਹ ਫ੍ਰੀ ਕਰਾ ਦੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਫਿਰ ਮੈਂ ਦੂਜੀ ਗੱਲ ਇਹਦੇ ਨਾਲ ਜਿਹੜੀ ਕੀਤੀ ਸੀ ਵੀ ਸਾਡੇ ਪਿੰਡ, ਸ਼ਹਿਰ ਜਾਂ ਹੋਰ ਹਲਕੇ ਦਾ ਜਿਹੜਾ ਵੀ ਲੋਕ ਤੇਰੇ ਕੋਲ ਆਊਗਾ, ਉਹਨੂੰ ਪਹਿਲ ਦੇ ਆਧਾਰ ਤੇ ਤੂੰ ਮਿਲਣਾ ਹੋਊਗਾ, ਠੀਕ ਹੈ। ਜੇ ਆਪਾਂ ਆਪਣੇ ਹਲਕੇ ਦੇ, ਆਪਣੇ ਏਰੀਏ ਦੇ ਬੰਦਿਆਂ ਨੂੰ ਹੀ ਮੋੜੀ ਜਾਵਾਂਗੇ ਵੀ ਉਹ ਤਾਂ ਘਰੇ ਹੈ ਨਹੀਂ ਜੀ, ਉਹ ਤਾਂ ਮੀਟਿੰਗ ਤੇ ਗਿਆ ਜੀ, ਤੇ ਫਿਰ ਇਹ ਤਾਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਮੈਂ ਕਹਿਣਾ 10 ਨੰਬਰ ਮੇਰੇ ਕੋਲੇ ਪਏ ਆ ਲੱਖੇ ਦੇ, ਜੇ ਤੁਸੀਂ ਕਹੋ ਮੈਂ ਤੁਹਾਨੂੰ ਦਿਖਾ ਦਿੰਦਾ। 10 ਦੇ ਵਿੱਚੋਂ ਅੱਜ ਕੋਈ ਵੀ ਨਹੀਂ ਚੱਲਦਾ ਜਿਹੜੇ ਇਲੈਕਸ਼ਨਾਂ ਵੇਲੇ ਚੱਲਦੇ ਸੀ। ਉਸ ਤੋਂ ਬਾਅਦ ਵੀ ਬਾਈ ਨਾਲ ਵਧੀਆ ਆਪਣੀ ਨੇੜਤਾ, ਮਿਲਦੇ ਗਿਲਦੇ ਰਹਿੰਦੇ ਆ, ਪਰ ਦੋਸਤੀ ਇੱਕ ਸਾਈਡ ਆ, ਆਮ ਜਨਤਾ ਦੇ, ਆਮ ਲੋਕਾਂ ਦੇ ਦਰਦ ਤੇ ਸਵਾਲ ਪੁੱਛਣ ਦਾ ਜਿਹੜਾ ਅਧਿਕਾਰ ਆ, ਉਹ ਇੱਕ ਸਾਈਡ ਆ। ਲੱਖੇ ਸਿਧਾਣੇ ਨੂੰ ਸਾਰੇ ਹਲਕੇ ਦਾ, ਕੱਲਾ ਮੈਂ ਨਹੀਂ ਕਹਿੰਦਾ, ਸਾਡੇ ਪਿੰਡ ਪਿੰਡ ਜਾ ਕੇ ਪੁੱਛੇ ਲੋਕਾਂ ਨੂੰ ਵੀ ਤੁਸੀਂ ਮੈਨੂੰ ਹੁਣ ਕਿੰਨਾ ਕੁ ਪਿਆਰ ਕਰਦੇ ਹੋ। ਪਿੰਡ ਦੇ ਬਜ਼ੁਰਗ, ਪਿੰਡ ਦੇ ਨੌਜਵਾਨ ਵੀ ਦੱਸਣਗੇ ਕਿ ਲੱਖਿਆ, ਇਹ ਗੱਲ ਤੇਰੀ ਚੰਗੀ ਨਹੀਂ ਕਿ ਵੋਟਾਂ ਲੈਣ ਤੋਂ ਬਾਅਦ ਤੂੰ ਸਾਡਾ ਹਾਲ ਨਹੀਂ ਪੁੱਛਿਆ, ਤੂੰ ਲੋਕਾਂ ਨੂੰ ਪੁੱਛਿਆ ਹੀ ਨਹੀਂ ਕਿ ਤੁਸੀਂ ਕਿਵੇਂ ਹੋ, ਤੁਹਾਨੂੰ ਪਰੇਸ਼ਾਨੀ ਕੀ ਆ, ਤੁਹਾਨੂੰ ਦਿੱਕਤ ਕੀ ਆ। ਬਾਈ ਜੀ, ਸਿਰਫ ਵੋਟਾਂ ਦਾ ਮਸਲਾ ਨਹੀਂ ਹੋਣਾ ਚਾਹੀਦਾ। ਕੋਈ ਵੀ ਲੀਡਰ ਆ, ਕੋਈ ਵੀ, ਹਰ ਇੱਕ ਮੈਂ ਲੀਡਰ ਨੂੰ ਬੇਨਤੀ ਕਰਦਾ ਕਿ ਮੇਰਾ ਵੀਰ, ਵੋਟਾਂ ਦੇ ਮਸਲੇ ਕਰਕੇ ਨਾ ਲੋਕਾਂ ਦੇ ਜਜ਼ਬਾਤਾਂ ਨਾਲ ਨਾ ਖੇਡਿਆ ਕਰੋ। ਆਪਣੇ ਲੋਕ ਜਜ਼ਬਾਤੀ ਲੋਕ ਆ, ਇਹਨਾਂ ਦੇ ਜਜ਼ਬਾਤਾਂ ਨਾਲ ਨਾ ਖੇਡਿਆ ਕਰੋ। ਲੱਖੇ ਸਿਧਾਣੇ ਨੂੰ ਜਿੰਨੀ ਵੋਟ ਮੌੜ ਹਲਕੇ ਦੀ ਪੈ ਗਈ, ਮੈਨੂੰ ਨਹੀਂ ਲੱਗਦਾ ਕਿ ਬਠਿੰਡਾ ਸੀਟ ਤੋਂ ਪਏਗੀ, ਇਹ ਮੈਂ ਗਰੰਟੀ ਨਾਲ ਕਹਿ ਸਕਦਾ, ਕਿਉਂਕਿ ਜੋ ਮੌੜ ਹਲਕੇ ਨੇ ਲੱਖੇ ਦਾ ਸਾਥ ਦਿੱਤਾ, ਉਹ ਬਠਿੰਡਾ ਵਾਲਿਆਂ ਨੇ ਨਹੀਂ ਦੇਣਾ, ਨਾ ਹੀ ਬਠਿੰਡਾ ਤੋਂ ਮਿਲਣਾ। ਤੇ ਮੇਰਾ ਵੀਰ ਲੱਖੇ ਨੂੰ ਬੇਨਤੀ ਆ ਕਿ ਜੇ ਤੂੰ ਮੌੜ ਹਲਕਾ ਹੀ ਦੁਬਾਰੇ ਲੈਂਦਾ ਨਾ, ਤਾਂ ਤੇਰੀ ਇਸ ਵਾਰ ਜਿੱਤ ਪੱਕੀ ਸੀ, ਪਰ ਬਠਿੰਡੇ ਵਾਲੀ ਸੀਟ ਤੋਂ ਤੂੰ ਚੋਣ ਲੜ ਕੇ ਬਹੁਤ ਵੱਡੀ ਗਲਤੀ ਕਰ ਰਿਹਾ। ਜਿੰਨੀਆਂ ਵੋਟਾਂ ਤੈਨੂੰ ਮੌੜ ਹਲਕੇ ਚੋਂ ਪੈਣੀਆਂ ਸੀ, ਬਠਿੰਡਾ ਸੀਟ ਤੋਂ ਇੰਨੀ ਵੋਟ ਤੈਨੂੰ ਨਹੀਂ ਪੈਣੀ। ਨਾ ਤੂੰ ਲੋਕਾਂ ਦੇ ਵਿੱਚ ਵਿਚਰਿਆ, ਇਹ ਸਭ ਤੋਂ ਵੱਡੀ ਗਲਤੀ ਆ। ਇਕੱਲੇ ਵੋਟਾਂ ਲੈਣ ਦੇ ਵੇਲੇ ਆਪਾਂ ਵਿਚਰਨਾ ਨਹੀਂ, ਵੋਟਾਂ ਤੋਂ ਬਾਅਦ ਜਿਹੜਾ ਬੰਦਾ ਆਮ ਲੋਕਾਂ ਨਾਲ ਖੜਦਾ, ਅਸਲ ਲੀਡਰ ਉਹ ਹੁੰਦਾ, ਨਾ ਕਿ ਗੱਲਾਂ ਚਾਰ ਸੁਣਾ ਕੇ, ਝੂਠੇ ਵਾਅਦੇ ਕਰਕੇ, ਝੂਠੇ ਦਿਲਾਸੇ ਦੇ ਕੇ ਆਪਾਂ ਚੋਣਾਂ ਦੇ ਵਿੱਚ ਜੋ ਵੀ ਆ ਆਪਣਾ ਕਰ ਲਿਆ ਕੰਮ ਪੂਰਾ, ਠੀਕ ਆ, ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਤੇ ਪੰਜਾਬੀ ਤੁਹਾਨੂੰ ਪਤਾ ਹੀ ਆ, ਫਿਰ ਇਹ ਵਕਤ ਬਦਲ ਦਿੰਦਾ, ਬੜੇ ਬੜਿਆਂ ਨੂੰ ਬਦਲ ਦਿੰਦਾ। ਤਾਂ ਕਰਕੇ ਮੈਂ ਕਹਿਣਾ ਕਿ ਵੀਰੇ, ਕਿਸੇ ਵੀ ਲੀਡਰ ਦੇ ਮਗਰ ਜਾਣਾ ਤੁਸੀਂ, ਉਹਦੇ ਨਾਲ ਵਾਅਦੇ ਕਰੋ, ਆਪਣੀਆਂ ਮੰਗਾਂ ਰੱਖੋ, ਉਹਨੂੰ ਕਹੋ ਸਾਡਾ ਕੋਈ ਕੰਮ ਰੁਕੇਗਾ ਤਾਂ ਅਸੀਂ ਤੈਨੂੰ ਫੜਾਂਗੇ। ਜਿਹੜੀ ਰਾਜਨੀਤੀ ਆ, ਇਹ ਇੱਕ ਸਮਾਜ ਸੇਵਾ ਹੈ, ਕੋਈ ਵੀ ਬੰਦਾ ਕਰ ਸਕਦਾ। ਇਲੈਕਸ਼ਨਾਂ ਦੇ ਵਿੱਚ ਕੋਈ ਵੀ ਬੰਦਾ ਖੜਾ ਹੋ ਸਕਦਾ, ਕੋਈ ਵੀ ਆਪਣੇ ਫਾਰਮ ਭਰ ਸਕਦਾ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਪਰ ਗੱਲ ਵੱਡੀ ਇਹ ਆ, ਹਲਕੇ ਦੇ ਲੋਕ ਉਹਨੂੰ ਕਿੰਨਾ ਕੁ ਪਿਆਰ ਕਰਦੇ ਆ ਤੇ ਉਹ ਹਲਕੇ ਦੇ ਲੋਕਾਂ ਦੀਆਂ, ਜਿਹੜੇ ਮੇਰੇ ਪਿੰਡਾਂ ਸ਼ਹਿਰਾਂ ਦੇ ਲੋਕ ਆ, ਉਹਨਾਂ ਦੀਆਂ ਕਿੰਨੀਆਂ ਕੁ ਉਹ ਪ੍ਰੋਬਲਮਾਂ ਸੋਲਵ ਕਰਦਾ। ਤੇ ਬੇਨਤੀ ਆ ਜੀ ਸਾਰਿਆਂ ਨੂੰ, ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਲੱਖੇ ਨੂੰ ਸਵਾਲ ਇੱਕ ਇਹੀ ਆ ਕਿ ਤੂੰ ਪਿੰਡਾਂ ਦੇ ਵਿੱਚ ਵੋਟਾਂ ਲੈਣ ਤੋਂ ਬਾਅਦ ਕਿਉਂ ਨਹੀਂ ਆਇਆ? ਮੌੜ ਹਲਕੇ ਦਾ ਇਹ ਸਵਾਲ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੌੜਾਂ ਵਾਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।